ਸੱਪ ਸਾਨੂੰ ਕੁਝ ਸੁਣਾਊਗਾ ਜੀ?
ਹਾਂਜੀ, ਸੁਣਾ ਦਿੰਦਾ। ਮੈਂ ਕੌਨਸ਼ੀਅਸ ਰੈਪ ਬਹੁਤ ਤਕੜਾ ਕਰਦਾ। ਸਟੋਰੀ ਹਾਂਜੀ, ਸਟੋਰੀ ਟੈਲਿੰਗ ਕਰਨੀ ਆਦੇ ਰੈਪ ਦੇ ਵਿੱਚ।
Conscious rap. ਸੁਣਾ ਦਿਓ ਜੀ ਸਾਨੂੰ।
ਹਾਂਜੀ।
ਜੀ।
ਖੁਸ਼ੀਆਂ ਲੈ ਕੇ ਜੰਮਿਆ, ਮਰਨਾ ਪਤਾ ਨਹੀਂ ਕਿੱਦਾਂ। ਮਾਂ ਬਾਪ ਸੀ ਖੁਸ਼ ਉਦੋਂ, ਵਿਹੜੇ ਪੈਂਦਾ ਸੀ ਗਿੱਧਾ। ਤਿੰਨ ਭੈਣਾਂ ਦਾ ਸੀ ਮੈਂ ਕੱਲਾ ਭਰਾ, ਨਾ ਕੋਈ ਮੇਰਾ ਸੀ ਦੋਸਤ, ਨਾ ਕੋਈ ਮੇਰਾ ਭਰਾ। ਕਦੇ ਕਿਸੇ ਨੂੰ ਮਾੜੀ ਗੱਲ ਨਾ ਮੈਂ ਕਹੀ, ਮਾਂ ਦੇ ਹੁੰਦੇ ਕੋਈ ਕਮੀ ਨਾ ਰਹੀ। ਜੋ ਮੰਗਾ ਬਾਪੂ ਕੋਲੋਂ ਮਿਲ ਜਾਂਦਾ ਉਹੀ ਸੀ, ਜਿਹੜੀ ਚੀਜ਼ ਦੀ ਜਿੱਦ ਬਾਪੂ ਕੋਲ ਕੀਤੀ, ਮੰਗਾ ਜੋ ਖਾਣ ਨੂੰ ਮਿਲ ਜਾਂਦਾ ਉਹੀ ਸੀ। ਭੈਣਾਂ ਦੇ ਹੁੰਦੇ ਭੁੱਖੀ ਰਾਤ ਨਾ ਕੋਈ ਬੀਤੀ। ਨਿੱਕੇ ਹੁੰਦੇ ਮੈਨੂੰ ਕੋਈ ਫਿਕਰ ਨਾ ਹੁੰਦਾ ਸੀ, ਖਾਣਾ ਪੀਣਾ ਸੌਣਾ ਤੇ ਸਟੱਡੀ ਬਸ ਕੀਤੀ। ਥੋੜ੍ਹੇ ਟਾਈਮ ਦੇ ਵਿੱਚ ਮੇਰੇ ਬਣ ਗਏ ਫਰੈਂਡ, ਲੰਡੂ ਕੰਮਾਂ ਨੂੰ ਹੀ ਮੰਨੀ ਬੈਠਾ ਸੀ ਟਰੈਂਡ। ਆ ਦਿਨ ਖੁਸ਼ੀ ਦੇ ਤੇ ਬੁਰੇ ਵੀ ਆ ਆਏ, ਲਾਉਂਦਾ ਜਿਹਦੇ ਨਾਲ ਯਾਰੀ ਮੇਥੋਂ ਦੂਰ ਹੋਈ ਜਾਏ। ਲਾਈ ਹੂਰ ਨਾ ਯਾਰੀ ਉਹਨੇ ਪੂਰੀ ਨਾ ਪਾਈ, ਇੱਕ ਦਿਨ ਮੇਰੇ ਉੱਤੇ ਨੇਰੀ ਗਮਾਂ ਦੀ ਆਈ। ਕੀਤੀ ਰੱਬ ਨੂੰ ਦੁਆ, ਮਾਂ ਤੋਂ ਮੌਤ ਆਵੇ ਪਹਿਲਾਂ ਮੇਰੀ। ਜੋ ਹੁੰਦਾ ਚੰਗਾ ਰੱਬ ਖੋਹ ਲੈਂਦਾ ਉਹਨੂੰ ਬਈ। ਮਾਂ ਦੇ ਹੁੰਦੇ ਉਹਦੀ ਕਦਰ ਨਾ ਕੀਤੀ, ਹੁਣ ਉਹਦੇ ਬਿਨਾਂ ਦੇਖ ਬੁਰਾ ਹਾਲ ਇੱਕ ਦਿਨ ਬੀਤੇ। ਕਿਸੇ ਤੇ ਜ਼ੋਰ ਮੇਰਾ ਚੱਲਣਾ ਕੀ ਸੀ ਫਿਰ, ਯਾਰਾਂ ਨਾਲ ਰਲ ਕੇ ਆ ਨਸ਼ੇ ਵੀ ਮੈਂ ਬਹੁਤ ਕੀਤੇ। ਦਿਨੋਂ ਦਿਨ ਕਾਰਨਾਮੇ ਵੱਧਦੇ ਗਏ ਤੇ ਕਦੇ ਸੜਕਾਂ ਤੇ ਰਾਤਾਂ, ਕਦੇ ਥਾਣਿਆਂ 'ਚ ਬੀਤੇ। ਤੁਹਾਡੀ ਸੋਚ ਤੋਂ ਪਰਾਇਆ ਜਿਹੜੇ ਦਿਨ ਮੇਰੇ ਬੀਤੇ, ਲੋੜ ਪੈਣੀ ਉੱਤੇ ਲੈ ਗਏ ਪੈਸੇ ਵਾਪਸ ਨਹੀਂ ਕੀਤੀ। ਥੋੜ੍ਹੀ ਹਾਈਪ ਮਿਲੇ ਮੈਨੂੰ ਜਾਣ ਸਾਈਫਰਾਂ ਤੇ ਲੱਗਾ ਮੈਂ ਕਰਨਾ ਸੀ ਗਾਣਾ, ਕੋਈ ਲੇਬਲ ਨਾ ਲੱਭਾ। ਮੇਰਾ ਪਹਿਲਾ ਗੀਤ ਮੈਂ ਮਾਨ ਨੂੰ ਸੁਣਾਇਆ, ਫਿਰ ਦੋਵਾਂ ਨੇ ਆ ਬੈਠ ਅਸੀਂ ਲੇਬਲ ਬਣਾਇਆ। ਪਹਿਲਾ ਗਾਣਾ ਮੇਰਾ SM records ਤੋਂ ਆਇਆ। ਪਹਿਲੇ ਗਾਣੇ ਨੇ ਮੈਨੂੰ ਦੇਣਾ ਕੀ ਸੀ ਫੇਮ, ਪਹਿਲੇ ਗਾਣੇ ਕਰਕੇ ਹੀ ਮੈਨੂੰ ਮਿਲ ਗਈ ਸੀ ਹੇਟ। ਜੋ ਦੇਖ ਮੈਨੂੰ ਕਦੇ ਖੋਲ੍ਹਦੇ ਹੁੰਦੇ ਸੀ ਬਾਹਾਂ, ਅੱਜ ਦੇਖ ਬੰਦ ਕਰ ਲੈਂਦੇ ਦਿਲਾਂ ਵਾਲੇ ਗੇਟ। ਇਹ ਝੂਠ ਦੀ ਨਹੀਂ ਯਾਰਾ, ਇਹ ਗੱਲ ਸੱਚ ਦੀ, ਜੇ ਤੇਰੀ ਜਗ੍ਹਾ ਮੈਂ ਹੁੰਦਾ ਮੇਰੀ ਮੱਚਦੀ। ਜ਼ਿੰਦਗੀ ਚੋਂ ਚੱਕ ਦਿੱਤੇ ਗਮ ਆ, ਮੈਂ ਛੱਡ ਲੇਬਲਾਂ ਨੂੰ ਕੀਤਾ ਇੰਡੀਪੈਂਡੈਂਟ ਕੰਮ ਆ।
ਕਿਆ ਬਾਤ ਹੈ, ਕਲੈਪਿੰਗ ਬਣਦੀ ਆ ਬਈ ਮੁੰਡੇ ਲਈ, ਸੱਚੀ ਬਹੁਤ ਸੋਹਣੀ ਸਟੋਰੀ ਟੈਲਿੰਗ ਕਰਦਾ ਹੈ। ਅੱਛਾ, ਮੈਨੂੰ ਇਹ ਦੱਸੋ, ਸਾਈਫਰ ਦੇ ਪੇਜ ਬਾਰੇ ਤੁਹਾਨੂੰ ਕਿਵੇਂ ਪਤਾ ਲੱਗਾ ਸੀਗਾ ਕਿ ਪੇਜ ਹੈ ਕਾਈਂਡ ਆਫ, ਜਾਂ ਫਿਰ ਸੋਸ਼ਲ ਮੀਡੀਆ ਦੇ ਜ਼ਰੀਏ?
ਪਹਿਲਾਂ ਤਾਂ ਮੈਮ ਇੱਥੇ ਮੋਗੇ ਰਹਿੰਦਾ ਸੀ, ਉਦੋਂ ਬਾਅਦ ਮੈਂ ਹਿਮਾਚਲ ਕੰਮ ਕਰਨ ਗਿਆ ਚਲਾ ਜੀ, ਅਤੇ ਮੈਂ ਇਹ ਪੇਜ ਨੂੰ ਐਕਸਪਲੋਰ ਹੀ ਹਿਮਾਚਲ ਦੇ ਵਿੱਚ ਕੀਤਾ ਸੀ, ਜੋ ਮੈਂ ਰੀਲਾਂ ਦੇਖੀਆਂ।
ਅੱਛਾ ਜੀ।
ਅਤੇ ਫਿਰ ਯਾਨੀ ਕਿ ਮੈਂ ਐਤਵਾਰ ਨੂੰ ਸੁਬਾਹ ਉੱਥੋਂ ਆ ਜਾਂਦਾ ਸੀਗਾ ਇੱਧਰ, ਫਿਰ ਸਾਈਫਰ ਕਰਕੇ ਫਿਰ ਸੋਮਵਾਰ ਫਿਰ ਚਲਾ ਜਾਂਦਾ ਉੱਥੇ ਕੰਮ 'ਤੇ। ਯਾਨੀ ਕਿ ਮੇਰੇ 3-4 ਵੀਕ ਤਾਂ ਇੱਦਾਂ ਲੰਘੇ ਆ ਅਸੀਂ ਕਰਦੇ। ਹਾਂਜੀ।
ਕੰਮ ਕਰਨ ਕਿਉਂ ਜਾਂਦੇ ਸੀ ਉੱਥੇ?
ਉੱਥੇ ਹੀ ਮੇਰੇ ਸਿਸਟਰ ਹੋਣੀ ਆ, ਉਹਨਾਂ ਕੋਲ ਕੰਮ ਕਰਦਾ ਸੀ ਮੈਂ ਇੰਟਰਲੋਕ ਟਾਇਲ ਵਗੈਰਾ ਦਾ। ਹਾਂਜੀ ਹਾਂਜੀ।
ਓਕੇ ਜੀ, ਓਕੇ, ਠੀਕ ਹੈ ਜੀ, ਠੀਕ ਹੈ।